ਆ ਯਾਰ ਘਰ ਵਾਲੇ ਪੰਛੀਆਂ ਨੂੰ ਆਲਸੀ ਬਣਾਈ ਜਾਂਦੇ ਆ। ਦੇਖੋ ਕਿੱਡੀ ਬੇਲ ਲਾਈ ਹੈ ਇੱਥੇ, ਸੱਪਾਂ ਦਾ ਘਰ ਬਣਾ ਛੱਡਿਆ ਇਹਨਾਂ ਨੇ। ਆਹ ਦੇਖੋ ਆਲਸੀ ਬਣਾਈ ਜਾਂਦੇ ਆ, ਪਾਣੀ ਰੱਖਿਆ ਪਿਆ ਕਿਧਰੇ ਕਿਧਰੇ, ਚੋਗਾ ਪਾਈ ਜਾਂਦੇ ਆ। ਆਪਾਂ ਕਰਦੇ ਆ ਗੱਲ। ਆਹ ਦੇਖੋ ਇਹਨਾਂ ਨੇ ਛੱਤਾਂ ਦੇ ਹੇਠ, ਆਹ ਦੇਖੋ ਆਲਣੇ ਆਲਣੇ ਕਰੇ ਪਏ ਆ। ਕਿੰਨਾ ਆਲਸੀ ਬਣਾਤਾ ਇਹਨਾਂ ਨੇ ਪੰਛੀਆਂ ਨੂੰ। ਆਹ ਦੇਖੋ, ਇਹ ਆਪਣੇ ਘਰ ਬਣਾਉਣੇ ਨਹੀਂ ਭੁੱਲ ਜਾਣਗੇ। ਆਹ ਦੇਖੋ, ਇਹਨਾਂ ਨੇ ਤਾਂ ਠੇਕੇ ਹੀ ਲੈ ਲਿਆ ਆਲਸੀ ਬਣਾਉਣ ਦਾ। ਆਹ ਦੇਖੋ ਚਾਰੇ ਪਾਸੇ ਇਹਨਾਂ ਨੇ, ਪਹਿਲਾਂ ਤੁਹਾਨੂੰ ਵਿਖਾ ਦਾਂ ਕਿੰਨੀਆਂ ਚਿੜੀਆਂ ਕਰਤੀਆਂ, ਪੱਖੇ ਲਾਈ ਬੈਠੇ ਆ, ਕਿਧਰੇ ਚਿੜੀਆਂ ਵੱਢੀਆਂ ਜਾਣਗੀਆਂ, ਆਲਸੀ ਬਣਾਈ ਜਾਂਦੇ ਆ। ਆ ਭੈਣ ਹੋਰਾਂ ਨੂੰ ਪੁੱਛਦੇ ਆ। ਭੈਣੇ, ਤੁਸੀਂ ਪੰਛੀਆਂ ਨੂੰ ਆਲਸੀ ਬਣਾਈ ਜਾਂਦੇ ਹੋ?
ਨਹੀਂ ਵੀਰ ਜੀ, ਇਹ ਆਲਸੀ ਤਾਂ ਕਿਉਂ ਬਣਾ ਰਹੇ ਆ ਆਪਾਂ?
ਨਹੀਂ, ਤੁਸੀਂ ਆਹ ਦੇਖੋ ਇੰਨੇ ਇਹ ਘਰ ਬਣਾਉਣੇ ਭੁੱਲ ਜਾਣਗੇ ਆਪਦੇ ਜਿਹੜੇ ਤੁਸੀਂ ਲਾਈ ਜਾਂਦੇ ਹੋ।
ਵੀਰ ਜੀ ਮੇਰੀ ਗੱਲ ਸੁਣੋ, ਆਪਾਂ ਸਿਰਫ ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਆ।
ਹਾਂਜੀ।
ਇਹ ਆਪ ਹੀ ਵਿੱਚ ਆਲਣੇ ਦੇ ਡੱਕੇ ਵਗੈਰਾ ਆਪ ਹੀ ਰੱਖ ਕੇ ਬਣਾਉਂਦੀਆਂ। ਹੁਣ ਦੇਖੋ ਤੁਸੀਂ, ਪਹਿਲਾਂ ਕੱਚੇ ਘਰ ਹੁੰਦੇ ਸੀ ਹਨਾ, ਉਹਨਾਂ ਦੇ ਵਿੱਚ ਖੁੱਡਾਂ ਦੇ ਵਿੱਚ ਆਲਣੇ ਪਾਉਂਦੀਆਂ ਸੀ।
ਜੀ।
ਹੁਣ ਇਹ ਵਿਚਾਰੀਆਂ ਕਿੱਥੇ ਜਾਣ, ਆਪਾਂ ਪੱਕੇ ਮਕਾਨ ਬਣਾ ਲਿਆ। ਤੁਸੀਂ ਦੇਖੋ ਪਹਿਲਾਂ ਇਹ ਗਾਡਰ ਦੇ ਡੱਕੇ ਰੱਖਦੀਆਂ ਸੀ, ਡਿੱਗ ਪੈਂਦੇ ਸੀ, ਗਾਡਰ ਦੇ ਡੱਕੇ ਰੱਖਦੀਆਂ ਸੀ, ਡਿੱਗ ਪੈਂਦੇ ਸੀ ਤੇ ਬਣਦੇ ਹੀ ਨਹੀਂ ਸੀ।
ਜੀ। ਜੀ।
ਤੇ ਹੁਣ ਨਾਲੇ ਆਪਾਂ ਹੁਣ ਅਗਲੀ ਪੀੜ੍ਹੀ ਬੱਚਿਆਂ ਨੂੰ ਕੀ ਦਿਖਾਵਾਂਗੇ, ਕਿਉਂਕਿ ਇਹ ਤਾਂ ਬਿਲਕੁਲ ਅਲੋਪ ਹੀ ਹੋ ਗਈਆਂ ਸੀਗੀਆਂ।
ਹਾਂਜੀ।
ਕੋਈ ਇੱਥੇ ਸਿਰਫ ਦੋ ਚਿੜੀਆਂ ਸੀ ਜਦੋਂ ਤੋਂ ਮੈਂ ਸ਼ੁਰੂਆਤ ਕੀਤੀ, ਹੁਣ ਤੁਸੀਂ ਦੇਖੋ ਵੀ ਕਿੰਨੀਆਂ ਚਿੜੀਆਂ। ਵੀਰ ਜੀ ਇਹਨਾਂ ਨੇ ਇਹਨਾਂ ਨੂੰ ਵੀ ਘਰ ਚਾਹੀਦਾ ਰਹਿਣ ਨੂੰ। ਜੇ ਆਪਾਂ ਨੂੰ ਧਰਤੀ 'ਤੇ ਰਹਿਣ ਦਾ ਹੱਕ ਆ ਤਾਂ ਇਹਨਾਂ ਨੂੰ ਵੀ ਹੱਕ ਆ।
ਨਹੀਂ, ਉਹ ਗੱਲ ਐ ਆ ਨਾ ਵੀ ਜਦੋਂ ਇਹ ਤੁਸੀਂ, ਮੈਂ ਮੰਨਦਾ ਵੀ ਖਤਮ ਹੋ ਰਹੀਆਂ ਨੇ, ਪਰ ਬਾਰ-ਬਾਰ ਜਦੋਂ ਤੁਸੀਂ ਇਹਨਾਂ ਨੂੰ ਚੋਗਾ ਪਾਈ ਜਾਂਦੇ ਹੋ, ਚੋਗੇ ਦਾ ਪ੍ਰਬੰਧ ਤਾਂ ਇਹ ਕਰਨ।
ਨਹੀਂ ਵੀਰ ਜੀ ਦੇਖੋ, ਹੁਣ ਆਪਾਂ ਸਿਰਫ ਝੋ ਕਣਕ ਅਤੇ ਵਗੈਰਾ ਝੋਨਾ ਵਗੈਰਾ ਹੀ ਲਾਉਣੇ ਆ ਹੈ ਨਾ, ਆਪਾਂ ਕਿਹੜਾ ਕੁਛ ਹੋਰ ਫਸਲਾਂ ਵਗੈਰਾ ਲਾਉਣੀਆਂ।
ਹੂੰ।
ਇਹਨਾਂ ਨੂੰ ਬਸ ਇੱਦਾਂ ਜਿਵੇਂ ਮੱਕੀ ਉਹ ਕਰਕੇ ਪਾਤੀ, ਗੁੱਲੀ ਡੰਡਾ ਸਾਰਾ। ਅਤੇ ਵੈਸੇ ਇਹ ਤਾਂ ਆਪਾਂ ਨੂੰ ਪੁੰਨ ਹੀ ਆ।
ਹੂੰ। ਹੂੰ।
ਅਤੇ ਬਾਕੀ ਆਲ੍ਹਣਿਆਂ ਦੀ ਜਿੱਥੋਂ ਤੱਕ ਸਵਾਲ ਆ ਤੁਸੀਂ ਕਹਿ ਰਹੇ ਆ, ਆਪਾਂ ਸਿਰਫ ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਆ ਵੀਰ ਜੀ, ਕਿਉਂਕਿ ਪਹਿਲਾਂ ਜਿਹੜੇ ਕੱਚੇ ਘਰ ਨੇ ਉਹ ਹੁੰਦੇ ਸੀ ਨਾ ਆਪਣੇ, ਉਹਨਾਂ ਦੇ ਵਿੱਚ ਇਹ ਬਣਾਉਂਦੀਆਂ ਸੀਗੀਆਂ ਆਪੇ। ਹੁਣ ਆਪਾਂ ਇਹਨਾਂ ਨੂੰ ਇੱਕ ਜਗ੍ਹਾ ਮੋਰੀ ਦੇਤੀ, ਕਿਉਂਕਿ ਜੇ ਇਹ ਵੀ ਦੇਖੋ ਮੋਰੀ ਜਿਹੜੀ ਹੈ ਡੇਢ ਇੰਚ ਦੀ ਆ ਸਿਰਫ।
ਹਾਂਜੀ।
ਵੱਡੀਆਂ ਗਟਾਰਾਂ ਜਿਹੜੀਆਂ ਉਹ ਬੱਚੇ ਕੱਢ ਕੇ ਤੇ ਮਾਰ ਦਿੰਦੀਆਂ ਨੇ।
ਜੀ।
ਤੇ ਤਾਂ ਕਰਕੇ ਵੀਰ ਜੀ ਆਪਾਂ ਇਹਨਾਂ ਨੂੰ ਇੱਕ ਸਿਰਫ ਜਗ੍ਹਾ ਦਿੱਤੀ ਆ ਵੀ ਇਹ ਸੇਫ ਰਹਿਣ, ਕੋਈ ਸ਼ਿਕਾਰੀ ਪੰਛੀ ਇਹਨਾਂ ਦੇ ਬੱਚੇ ਨਾ ਲੈ ਕੇ ਜਾਣ। ਇਹ ਆਲ੍ਹਣੇ ਸਾਰੇ ਇਹਨਾਂ ਨੇ ਹੀ ਪਾਏ ਆ।
ਨਹੀਂ, ਆਹ ਤੁਸੀਂ ਜਿਹੜਾ ਪੱਖਾ ਲਾਇਆ ਜੀ, ਪੱਖੇ ਦੇ ਨਾਲ ਇਹ ਮਰਨਗੀਆਂ ਨਹੀਂ?
ਨਹੀਂ ਵੀਰ ਜੀ, ਆਹ ਦੇਖੋ ਪੱਖਾ, ਹੁਣ ਇਹ ਇਹਨੂੰ ਪੱਖੇ ਨੂੰ ਕੋਈ ਤਾਰ ਨਹੀਂ ਲੱਗੀ ਵੀ, ਦੇਖੋ ਕਿ ਤਾਰ ਲੱਗੀ ਆ? ਸਿਰਫ ਇਹਨਾਂ ਦੇ ਬੈਠਣ ਨੂੰ ਲਗਾਇਆ ਹੋਇਆ।
ਹਾਂਜੀ।
ਆਪਾਂ ਆਪਾਂ ਆਹ ਵਾਲਾ ਯੂਜ਼ ਕਰਦੇ ਹਾਂ ਪਸ਼ੂਆਂ ਤੇ ਪੱਖਾ, ਆਪਾਂ ਦੂਜੇ ਪੱਖੇ ਨਹੀਂ ਚਲਾਉਂਦੇ। ਆਹ ਦੇਖੋ ਤਾਰ ਕਿਹੜੀ ਕਿੱਥੇ, ਕੋਈ ਪੱਖੇ ਨੂੰ ਤਾਰ ਨਹੀਂ ਜਾ ਰਹੀ ਜੀ। ਆਹ ਇੱਥੇ ਵਧੀਆ ਖੁਸ਼ ਰਹਿੰਦੀਆਂ, ਨਾਲੇ ਇੱਥੇ ਕੋਈ ਸ਼ਿਕਾਰੀ ਪੰਛੀ ਦਾ ਨਹੀਂ ਹਮਲਾ ਆਉਂਦਾ ਗਾ। ਆਹ ਦੇਖੋ ਆਲ੍ਹਣੇ ਸਾਰਿਆਂ 'ਚ ਬੱਚੇ ਆ ਵੀ ਬੋਲ ਰਹੇ ਨੇ।
ਇਹ ਤੁਸੀਂ ਕਿੰਨੀਆਂ ਕੁ ਚਿੜੀਆਂ ਤੁਹਾਡੇ ਕੋਲ ਇੱਥੇ?
ਵੀਰ ਜੀ, ਇਹ ਮੇਰੇ ਖਿਆਲ ਵਿੱਚ ਸੌ ਪਲੱਸ ਤਾਂ ਹੋਊਗੀ।
ਅੱਛਾ, ਤੁਸੀਂ ਇੰਨੀਆਂ ਚਿੜੀਆਂ ਰੱਖ ਛੱਡੀਆਂ।
ਹਾਂਜੀ ਹਾਂਜੀ। ਇਹ ਜਿਹੜੀ ਚਿੜੀਆਂ ਨਾ, ਇਹਨਾਂ ਵਿੱਚ ਕਈ ਸਿੰਗਲ ਮਦਰ ਵੀ ਆ।
ਅੱਛਾ ਜੀ, ਵੀ ਚਿੜੇ ਘੱਟ ਨੇ, ਚਿੜੀਆਂ ਵੱਧ ਨੇ।
ਹਾਂਜੀ ਹਾਂਜੀ। ਤੇ ਬਾਕੀ ਜਿਹੜੇ ਕਹਿੰਦੇ ਆ ਵੀ ਚਿੜੀ ਦੀ ਉਮਰ ਦੋ ਸਾਲ ਆ, ਇਹ ਬਿਲਕੁਲ ਗਲਤ ਆ।
ਹੂੰ
ਮੇਰੇ ਕੋਲ ਇੱਕ ਚਿੜਾ ਸੀ, ਉਹ ਜ਼ਖਮੀ ਹਾਲਤ ਵਿੱਚ ਆਇਆ, ਉਹ ਇੱਥੇ ਹੀ ਫਿਰਦਾ ਹੋਣਾ, ਉਹਨੂੰ ਤਿੰਨ ਸਾਲ ਤਾਂ ਵੀਰ ਜੀ ਮੇਰੇ ਕੋਲ ਹੀ ਹੋ ਗਏ ਆ।
ਹੂੰ
ਤੇ ਵਧੀਆ ਦਾਣਾ ਪਾਣੀ ਖਾਂਦਾ ਏ, ਵਧੀਆ ਹਜੇ ਤੱਕ ਵਧੀਆ ਬੱਚੇ ਕੱਢਦਾ ਏ ਸਾਰਾ।
ਠੀਕ ਹੈ, ਹੁਣ ਵਧੀਆ ਉੱਡਦਾ।
ਵਧੀਆ ਵਧੀਆ, ਇੱਥੇ ਹੁਣੀ ਆ ਜਾਣਾ ਉਹਨੇ, ਦੇਖਿਓ।
ਅੱਛਾ ਅੱਛਾ।
ਹਾਂਜੀ।
ਨਹੀਂ ਫਿਰ ਇਹ ਤੁਹਾਨੂੰ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਇਹ ਕੰਮ ਕਰਨਾ ਚਾਹੀਦਾ?
ਦੇਖੋ ਵੀਰ ਜੀ, ਮੈਂ ਨਾ ਅਸਲ ਵਿੱਚ ਬਿਮਾਰ ਰਹਿੰਦੀ ਹਾਂ, ਮੇਰੇ ਬਹੁਤ ਆਪਰੇਸ਼ਨ ਹੋ ਗਏ ਆ। ਪਹਿਲਾਂ ਮੇਰਾ ਆਪਰੇਸ਼ਨ ਹੋਇਆ, ਮੈਂ ਇੱਥੇ ਪਈ ਰਹਿੰਦੀ ਸੀਗੀ ਅਤੇ ਮੈਂ ਬਿਮਾਰ ਬੰਦੇ ਨੂੰ ਕੁਛ ਨਹੀਂ ਸੁੱਝਦਾ ਗਾ।
ਹੂੰ।
ਮੈਂ ਦੇਖਣਾ ਇੱਥੇ ਦੋ ਚਿੜੀਆਂ ਦਾ ਜੋੜਾ ਰਹਿੰਦਾ ਹੁੰਦਾ ਸੀਗਾ, ਫਿਰ ਮੈਂ ਉਹਨਾਂ ਨੂੰ ਪਾਣੀ ਰੱਖਣ ਲੱਗ ਗਈ, ਹੌਲੀ ਹੌਲੀ ਚਿੜੀਆਂ ਆਉਣ ਲੱਗ ਗਈਆਂ ਅਤੇ ਬਸ ਮੈਂ ਨਾ ਜਿਵੇਂ ਵੀ ਹਰੇਕ ਵਾਰੀ ਮਰਦੀ ਬਚ ਗਈ ਅਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਇਹ ਹੀ ਮੈਨੂੰ ਹਰੇਕ ਵਾਰੀ ਬਚਾ ਲੈਂਦੀਆਂ।
ਅੱਛਾ, ਵੀ ਚਿੜੀਆਂ ਦਾ ਤੁਹਾਨੂੰ ਲੱਗਦਾ ਵੀ ਚਿੜੀਆਂ ਨੇ ਮਿਹਰ ਕੀਤੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਸ ਇਹੀ ਮੇਰੀ ਦੁਨੀਆ, ਇਹਨਾਂ ਦੇ ਆਲੇ ਦੁਆਲੇ ਮੇਰੀ ਦੁਨੀਆ ਘੁੰਮਦੀ ਆ।
ਅੱਛਾ, ਵੀ ਤੁਸੀਂ ਇਹ ਨਹੀਂ ਮੰਨਦੇ ਵੀ ਇਹ ਆਲਸੀ ਬਣਦੀਆਂ।
ਨਹੀਂ ਨਹੀਂ, ਆਲਸੀ ਕਾਹਦਾ ਵੀਰ ਜੀ, ਇਹ ਦੇਖੋ ਤੁਸੀਂ ਆਪ ਮਿਹਨਤ ਕਰਕੇ ਇਹਨਾਂ ਨੇ ਬਣਾਇਆ ਕਿੰਨੇ ਆ, ਵੇਖੋ ਪਰਾਲੀ ਰੱਖ ਰੱਖ ਡੱਕੇ ਰੱਖ ਰੱਖ।
ਅੱਛਾ, ਇਹ ਤੁਸੀਂ ਪਰਾਲੀ ਇਹ ਤੁਸੀਂ ਨਹੀਂ ਧਰੀ ਹੈਗੀ?
ਨਹੀਂ ਜੀ, ਆਪ ਲਿਆਉਂਦੀਆਂ ਆਪ।
ਅੱਛਾ ਅੱਛਾ।
ਆਪਾਂ ਸਿਰਫ ਇਹਨਾਂ ਨੂੰ ਇੱਕ ਜਗ੍ਹਾ ਹੀ ਦਿੱਤੀ ਆ, ਸਾਰੇ ਆਲ੍ਹਣੇ ਇਹਨਾਂ ਨੇ ਆਪ ਪਾਏ। ਆਪਾਂ ਤਾਂ ਸਿਰਫ ਇਹਨਾਂ ਨੂੰ ਇੱਕ, ਜਿਵੇਂ ਕੱਚੇ ਘਰਾਂ ਦੇ ਵਿੱਚ ਇੱਦਾਂ ਮੋਰੀਆਂ ਹੁੰਦੀਆਂ ਸੀ ਨਾ, ਇੱਕ ਹਿਸਾਬ ਦੀ ਇਹ ਮੋਰੀ ਆ।
ਅੱਛਾ ਜੀ।
ਇਹਦੇ ਵਿੱਚ ਇਹਨਾਂ ਨੇ ਆਪ ਆਲ੍ਹਣਾ ਪਾਇਆ, ਸਾਰਾ ਕੁਛ ਆਪ ਕੀਤਾ, ਆਪਾਂ ਕੁਛ ਨਹੀਂ ਕੀਤਾ ਗਾ। ਦੇਖੋ ਕਿੱਡੇ ਕਿੱਡੇ ਪਰਾਲੀ ਦੇ ਡੱਕੇ ਆ ਇਹਨਾਂ ਵਿੱਚ ਵੀ। ਇਹ ਇੱਕ ਖੁੱਡ ਟਾਈਪ, ਆਪਾਂ ਇਹਨਾਂ ਨੂੰ ਖੁੱਡ ਦੇਤੀ ਆ।
ਅੱਛਾ ਇਹ ਅੱਛਾ, ਇਹਦੇ ਵਿੱਚ ਆਪਣੇ ਆਪ ਹੀ ਬਣਾਈ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਹਾਂਜੀ।
ਠੀਕ ਹੈ, ਵੀ ਇਹ ਤੁਹਾਡੇ ਇੱਕ ਵਾਰ ਬੋਲਣ ਤੇ ਉਹਦੀ ਆ ਜਾਂਦੀ ਹੈ।
ਹਾਂਜੀ, ਜਦੋਂ ਮੈਂ ਸੀਟੀ ਮਾਰੂੰਗੀ ਇਹਨਾਂ ਨੇ ਜਿੱਥੇ ਵੀ ਹੋਣਗੀਆਂ ਇਹ ਆ ਜਾਣਗੀਆਂ।
ਠੀਕ ਹੈ ਜੀ, ਸਾਡੇ ਕਰਕੇ ਡਰ ਰਹੀਆਂ।
ਹਾਂਜੀ ਹਾਂਜੀ। ਇਹ ਉੱਪਰੇ ਬੰਦੇ ਤੋਂ ਬਹੁਤ ਡਰਦੀਆਂ।
ਚਲੋ ਜੀ, ਮੈਨੂੰ ਵੀ ਇਹ ਕਲੀਅਰ ਹੋ ਗਿਆ।
ਹਾਂਜੀ, ਉਹ ਦੇਖ, ਉਹ ਦੇਖੋ, ਉਹ ਦੇਖੋ ਕਿੰਨੀਆਂ ਚਿੜੀਆਂ ਚੋਗਾ ਚੁਗਦੀਆਂ ਪਈਆਂ।
ਹਾਂਜੀ ਹਾਂ, ਇਹ ਮੈਨੂੰ ਵੀ ਕਲੀਅਰ ਹੋ ਗਿਆ ਵੀ ਇਹ ਕੰਮ ਸਹੀ ਹੈ।
ਉਹ
ਪਹਿਲਾਂ ਮੈਨੂੰ ਆਇਆ ਸੀ ਵੀ ਇਹ ਆਲਸੀ ਬਣਾ ਰਹੇ ਹੋ, ਵੀ ਇਹ ਆਪਣੇ ਮਨੁੱਖ ਤਾਂ ਆਲਸੀ ਬਣ ਗਿਆ, ਆਟਾ ਦਾਲ ਸਕੀਮ ਤੇ ਲੱਗ ਗਿਆ।
ਵੀਰ ਜੀ, ਉਹ ਦੇਖੋ, ਉਹ ਚਿੜਾ ਜਿਹੜਾ ਆ ਆ ਨੀ, ਇਹਦਾ ਖੰਭ ਟੁੱਟਿਆ ਹੋਇਆ, ਇਹਦੀ
ਅੱਛਾ ਅੱਛਾ ਜੀ।
ਪਹਿਚਾਣ ਇਹਦੀ ਬਸ ਇਦਾਂ ਹੀ ਆ ਵੀ ਇਹਦਾ ਨਾ ਇੱਕ ਪਾਸੇ ਖੰਭ ਲਮਕਦਾ ਹੈ।
ਅੱਛਾ, ਤੁਹਾਡੇ ਕੋਲ ਇਹ ਤਿੰਨ ਚਾਰ ਸਾਲ ਹੋ ਗਏ।
ਉਹ ਵੇਖੋ। ਹਾਂਜੀ, ਇਹਨੂੰ ਇਹਨੂੰ ਚੌਥਾ ਸਾਲ ਆ ਮੇਰੇ ਕੋਲੇ, ਤੇ ਸਾਲ ਕੁ ਤਾਂ ਪਹਿਲਾਂ ਦਾ ਵੀ ਚਲੋ ਮੰਨ ਕੇ ਚੱਲੀਏ ਤਾਂ ਆਪਾਂ।
ਠੀਕ,
ਵਧੀਆ ਇਹ ਹੁਣ ਠੀਕ ਆ ਥੋੜ੍ਹਾ।
ਸਾਢੇ ਚਾਰ ਪੰਜ ਸਾਲਾਂ ਦੇ ਵਿੱਚ ਵਿੱਚ ਹੈ।
ਹਾਂਜੀ, ਤਿੰਨਾਂ ਚਾਰਾਂ ਦਿਨਾਂ 'ਚ ਠੀਕ ਹੋ ਗਿਆ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਚਾਰ ਵਜੇ ਇਹਨਾਂ ਇਹ ਲੱਗ ਜਾਂਦੀਆਂ ਬੋਲਣ ਤੇ ਇੰਨਾ ਮਨ ਨੂੰ ਸਕੂਨ ਮਿਲਦਾ ਹੈ ਨਾ ਕਿ ਸਿਆਣੇ ਕਹਿੰਦੇ ਹੁੰਦੇ ਪੰਛੀਆਂ ਦੇ ਨਾਲ ਹੀ ਸੌਣਾ ਚਾਹੀਦਾ, ਪੰਛੀਆਂ ਦੇ ਨਾਲ ਹੀ ਉੱਠਣਾ ਚਾਹੀਦਾ। ਹੁਣ ਆਪਾਂ ਮੋਬਾਈਲਾਂ 'ਤੇ ਬੈਠੇ ਰਹਿੰਦੇ ਹਾਂ, ਗਿਆਰਾਂ ਗਿਆਰਾਂ ਵਜੇ ਤੱਕ ਦੇਖੀ ਜਾਂਦੇ ਹਾਂ। ਇਹ ਸਾਢੇ ਛੇ ਸੱਤ ਵਜੇ ਨੂੰ ਸੌਂ ਜਾਂਦੀਆਂ। ਪੁਰਾਣੇ ਸਮਿਆਂ ਵਿੱਚ ਲੋਕ ਵੀ ਇੱਦਾਂ ਹੀ ਕਰਦੇ ਸੀ, ਟਾਈਮ ਨਾਲ ਸੌਂਦੇ ਸੀ, ਚਾਰ ਵਜੇ ਉੱਠ ਖੜ੍ਹਦੇ ਸੀ।
ਹੂੰ। ਠੀਕ ਹੈ ਜੀ।
ਹਾਂਜੀ, ਕੁਛ ਆਪਾਂ ਨੂੰ ਸ਼ਾਇਦ ਬਿਮਾਰੀਆਂ ਵੀ ਤਾਂ ਹੀ ਲੱਗਦੀਆਂ, ਆਪਣਾ ਸੌਣ ਅਤੇ ਉੱਠਣ ਦਾ ਵੇਲਾ ਹੀ ਉੱਦਾਂ ਹੋ ਗਿਆ।
ਹੂੰ, ਅਪਸੈਟ ਹੋ ਗਿਆ ਆਪਣਾ।
ਹਾਂਜੀ, ਅਪਸੈਟ ਹੋਇਆ ਪਿਆ ਏ।
ਹੂੰ।
ਬਹੁਤ ਵਧੀਆ ਇਹਨਾਂ ਦੀ ਰੌਣਕ ਬਹੁਤ।
ਵੀ ਤੁਹਾਡਾ ਤਾਂ ਸਾਰਾ ਦਿਨ ਇਹਨਾਂ ਦੇ ਵਿੱਚ ਹੀ ਰਹਿੰਦਾ।
ਹਾਂਜੀ ਹਾਂਜੀ, ਮੇਰਾ ਸਾਰਾ ਦਿਨ ਇਹਨਾਂ ਦੇ ਵਿੱਚ, ਮੇਰੀ ਤਾਂ ਜ਼ਿੰਦਗੀ ਇਹਨਾਂ ਦੇ ਲੇਖੇ ਲੱਗੀ ਹੋਈ ਆ।
ਠੀਕ। ਠੀਕ ਹੈ ਜੀ।
ਹਾਂਜੀ ਵੀਰ ਜੀ।
ਚਲੋ, ਮਿਹਰਬਾਨੀ ਜੀ, ਤੁਸੀਂ ਸਮਾਂ ਦਿੱਤਾ।
Thank you.